ਐਸਸੀ ਬੀਸੀ ਮੋਰਚੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਣਵਾਈ ਨਾ ਕਰਨ ਤੇ ਫੂਕਿਆ ਮੁੱਖ ਮੰਤਰੀ ਪੰਜਾਬ ਦਾ ਪੁਤਲਾ, ਲੋਕਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਰਚਾ ਆਗੂਆਂ ਨੇ ਕੀਤਾ ਐਲਾਨ, ਜੇ ਪੁਲਿਸ ਵੱਲੋਂ 2 ਹਫ਼ਤਿਆਂ ਵਿੱਚ ਸੁਣਵਾਈ ਨਾ ਹੋਈ ਤਾਂ ਫੂਕਿਆ ਜਾਵੇਗਾ ਡੀਜੀਪੀ ਪੰਜਾਬ ਦਾ ਪੁਤਲਾ ਤੇ ਕੀਤਾ ਜਾਵੇਗਾ ਚੱਕਾ ਜਾਮ। ਪੀੜਤਾਂ ਨੇ ਇੱਕ ਲਿਖਤੀ ਮੰਗ ਪੱਤਰ ਡੀਜੀਪੀ ਪੰਜਾਬ ਅਤੇ ਡੀਆਈਜੀ ਰੇਂਜ ਰੂਪਨਗਰ ਨੂੰ ਭੇਜੇ ਤੇ ਜਲਦ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਰਾਜ ਕੁਮਾਰੀ ਜੁਝਾਰ ਨਗਰ, ਰਿਸ਼ੀਰਾਜ ਮਹਾਰ ਵਾਸੀ ਮੋਹਾਲੀ, ਮਨਦੀਪ ਕੌਰ ਹਾਲ ਵਾਸੀ ਮੋਹਾਲੀ, ਜਨਕ ਕੁਮਾਰੀ ਮੋਹਾਲੀ, ਰਣਵੀਰ ਕੌਰ ਕੜੂਆਨ ਅਤੇ ਜਨ ਕਲਿਆਣ ਸੁਸਾਇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਨੇ ਕਿਹਾ ਕਿ ਮੋਹਾਲੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਮੋਹਾਲੀ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਕਰਕੇ ਲੋਕ ਰੋਹ ਵਿੱਚ ਆ ਕੇ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹਨ। ਪੀੜਤਾਂ ਨੇ ਕਾਲੇ ਕੱਪੜੇ ਪਾ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵਿਰੁੱਧ ਜੰਮ ਕੇ ਕੀਤੀ ਨਾਅਰੇਬਾਜ਼ੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਭਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਸੀਨੀਅਰ ਅਫਸਰ ਨੇ ਕਿਹਾ ਸੀਗਾ ਕਿ ਤੁਸੀਂ ਮੰਗ ਪੱਤਰ ਲਾ ਲਓ, ਤੇ ਇਸ ਕਰਕੇ ਅਸੀਂ ਮੰਗ ਪੱਤਰ
ਕੀ ਗੱਲ, ਸੀਨੀਅਰ ਅਫਸਰ ਇੰਨੇ ਬਿਜੀ ਹੋ ਗਏ ਕਿ ਆਪ ਨਹੀਂ ਆ ਪਾਏ ਕੋਈ ਵੀ ਅਹੁਦੇ ਤੋਂ?
ਜੋ ਸਾਡੇ ਸੀਨੀਅਰ ਅਫਸਰਾਂ ਦਾ ਹੁਕਮ ਹੈਗਾ, ਉਹ ਸਾਨੂੰ ਮੰਨਣਾ ਪਏਗਾ, ਅਸੀਂ ਇਸ ਕਰਕੇ ਮੰਗ ਪੱਤਰ। Thank you sir.
ਤਾਂ ਦੇਖਿਆ ਜੀ,
ਤੇ ਲਿਆਓ ਜੀ ਮੈਂ
ਤੁਹਾਡੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਾਲੇ ਰੰਗ ਦੇ ਚੋਲੇ ਪਾਏ ਆ, ਕੀ ਗੱਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਵੀ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਹਾਡੀ ਸਾਡੇ ਮੋਰਚੇ ਤੇ ਜਿਹੜੇ ਪੀੜਤ ਲੋਕ ਨੇ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਲੋਕ ਨੇ, ਉਹਨਾਂ ਦੀ ਆਵਾਜ਼ ਸੁਣਨ ਲਈ ਤੇ ਰੱਬ ਵਰਗੇ ਸਰੋਤਿਆਂ ਤੱਕ, ਘਰ ਬੈਠੇ ਤੱਕ ਤੇ ਜਿਹੜੇ ਗੂੰਗੇ ਤੇ ਬੋਲੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ।
ਗੱਲ ਕਰ ਲਈਏ, ਅਸੀਂ 8 ਦਿਨ ਪਹਿਲਾਂ ਇੱਕ ਅਲਟੀਮੇਟਮ ਦਿੱਤਾ ਸੀ, 8 ਦਿਨ ਦਾ ਸਮਾਂ ਦਿੱਤਾ ਸੀ ਬਲੌਂਗੀ ਥਾਣੇ ਦਾ ਘਿਰਾਓ ਕਰਨ ਵਾਸਤੇ। ਰਾਜਕੁਮਾਰੀ 72 ਸਾਲਾ ਬਜ਼ੁਰਗ ਸਾਡੀ ਮਾਤਾ ਹੈ ਤੇ ਉਹਨਾਂ ਦੇ ਪਲਾਟ ਤੇ ਕਬਜ਼ਾ ਹੋ ਰਿਹਾ ਸੀ। ਉਸ ਨੂੰ ਲੈ ਕੇ ਅਸੀਂ 8 ਦਿਨ ਪਹਿਲਾਂ ਇੱਕ ਧਰਨੇ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਹੌਲੀ ਹੌਲੀ ਇੱਕ ਉੱਥੇ ਦੀ ਜਿਹੜੀ ਹੈ ਧਰਮਸ਼ਾਲਾ ਦਾ ਕਬਜ਼ੇ ਦੀ ਗੱਲ ਕਰ ਲਈਏ, ਜੁਝਾਰ ਨਗਰ ਦੀ, ਬਲੌਂਗੀ ਥਾਣੇ ਦੀ, 70 ਸੈਕਟਰ ਥਾਣੇ ਦੀ ਗੱਲ ਕਰ ਲਈਏ, ਵੋਮਨ ਸੈੱਲ 8 ਫੇਜ਼ ਦੀ ਗੱਲ ਕਰ ਲਈਏ ਤੇ 8 ਫੇਜ਼ ਥਾਣੇ ਦੀ ਗੱਲ ਕਰ ਲਈਏ, ਫੇਸ 1 ਦੀ ਗੱਲ ਕਰ ਲਈਏ, ਜਿਵੇਂ ਰਿਸ਼ੀ ਰਾਜ ਦਾ ਕੇਸ ਹੈ। ਸਾਡੇ ਕੋਲ ਅੱਜ 4-5 ਥਾਣਿਆਂ ਦੇ ਅਲੱਗ-ਅਲੱਗ ਕੇਸ ਸੀ। ਅਸੀਂ ਜੇ ਥਾਣਾ ਬਲੌਂਗੀ 'ਚ ਜਾਂਦੇ ਤਾਂ ਸਾਡਾ ਇੱਕ ਇੱਕ ਕੇਸ ਕਵਰ ਹੁੰਦਾ ਹੈ ਜਾਂ ਦੋ ਕੇਸ ਕਵਰ ਹੁੰਦੇ ਆ, ਬਾਕੀ ਸਾਰੇ ਸਾਡੇ ਕੇਸ ਅਧੂਰੇ ਰਹਿ ਜਾਣੇ ਆ। ਗੱਲ ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਇੱਥੇ ਦਾ ਐਸਐਸਪੀ ਹੈ, ਉਹ ਅੱਖਾਂ ਮੀਚ ਕੇ ਕੁੰਭਕਰਨੀ ਨੀਂਦ ਸੋ ਰਿਹਾ। ਨਵਾਂ ਡੀਆਈਜੀ ਆਇਆ, ਉਸ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਡੀਆਈਜੀ ਸਾਹਿਬ, ਪਹਿਲੇ ਵਾਂਗੂ ਨਾ ਤੁਸੀਂ ਸੁਆਹ ਉਡਾ ਦਿਓ ਮੋਹਾਲੀ ਰੋਪੜ ਰੇਂਜ ਦੀ। ਜੇਕਰ ਲੋਕਾਂ ਦੀ ਸੁਣਨੀ ਹੈ ਤਾਂ ਆ ਕੇ ਮੰਗ ਪੱਤਰ ਲਿਓ। ਅਸੀਂ ਡੀਆਈਜੀ ਰਾਹੀਂ ਜਿਹੜਾ ਹੈਗਾ ਅੱਜ ਇੱਕ ਮੰਗ ਪੱਤਰ ਡੀਜੀਪੀ ਪੰਜਾਬ ਨੂੰ ਤੇ ਡੀਆਈਜੀ ਨੂੰ ਇੱਕ ਮੰਗ ਪੱਤਰ ਦੇਣਾ ਸੀ। ਅਸੀਂ ਸਵੇਰ ਦੇ ਸਾਡੇ ਕੋਲ ਇੰਟੈਲੀਜੈਂਸੀ ਤੋਂ, ਸੀਆਈਡੀ ਤੋਂ ਰਾਤ ਵੀ ਫੋਨ ਆਏ, ਐਸਐਚਓ ਤੋਂ ਖੁਦ ਫੋਨ ਆਇਆ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ 11 11:30 ਵਜੇ ਇਕੱਠੇ ਹੋਣਗੇ, ਲੋਕਾਂ ਦੀ ਪਬਲਿਕ ਦੀ ਆ ਕੇ ਗੱਲ ਸੁਣ ਲਿਓ ਤੇ ਸਾਡਾ ਮੰਗ ਪੱਤਰ ਲੈ ਜਿਓ, ਸਾਡਾ ਕੋਈ ਰੋਲ ਨਹੀਂ ਹੈ। ਪਰ ਜਦ ਹੁਣ 12 ਵੱਜ ਗਏ, 12 ਵਜੇ ਤੋਂ ਉੱਪਰ ਹੋ ਗਏ, ਕੋਈ ਵੀ ਪੁਲਿਸ ਅਧਿਕਾਰੀ, ਨਵੇਂ ਡੀਆਈਜੀ ਨੇ ਸੁਣ ਲੈਣਾ ਚਾਹੀਦਾ, ਕੋਈ ਵੀ ਪੁਲਿਸ ਅਧਿਕਾਰੀ ਸਾਡੇ ਮੋਰਚੇ ਤੇ ਕੋਈ ਮੰਗ ਪੱਤਰ ਨਹੀਂ ਲੈਣ ਆ ਰਿਹਾ, ਤਾਂ ਕਿ ਇਹਨਾਂ ਦੇ ਪੈਰਾਂ ਨੂੰ ਜਿਹੜੀ ਮਹਿੰਦੀ ਲੱਗੀ ਹੋਈ ਹੈ। ਇਹ ਕਰਪਸ਼ਨ 'ਚ ਜਿਹੜੇ ਹੈਗੇ ਲਿਪਤ ਹੋਏ ਵੇ। ਜਿਵੇਂ ਕਰੋੜਾਂ ਰੁਪਈਆ ਡੀਆਈਜੀ ਦੇ ਘਰ ਤੋਂ ਨਿਕਲਿਆ, ਸ਼ਾਇਦ ਇਹਨਾਂ ਦੇ ਘਰੇ ਵੀ ਇਸੇ ਤਰ੍ਹਾਂ ਕਰੋੜਾਂ ਰੁਪਈਆ ਪਿਆ ਹੋਏ। ਇਹ ਗਰੀਬ ਲੋਕ ਨੇ, ਪੀੜਤ ਲੋਕ ਨੇ, ਜਿਨ੍ਹਾਂ ਕੋਲ ਦਰਖਾਸਤ ਆਈਆਂ, ਸਿਰਫ ਜਿਹੜੇ ਦੋਸ਼ੀ ਹੈ, ਅਪਰਾਧੀ ਨੇ, ਉਹ ਇਹਨਾਂ ਨੂੰ ਪੈਸੇ ਦੇ ਰਹੇ, ਆਪਣੇ ਘਰ ਭਰ ਕੇ ਆਪਣੀਆਂ ਕੋਠੀਆਂ ਬਣਾ ਰਹੇ, ਫਲੈਟ ਬਣਾ ਰਹੇ, 40-40 ਘੜੀਆਂ ਹੋ ਗਈਆਂ, ਮਹਿੰਗੀ ਸ਼ਰਾਬ ਹੋ ਗਈ, ਅਸਲੇ ਰੱਖ ਲਏ। ਇਹ ਡੀਆਈਜੀ ਦੇ ਸਾਹਮਣੇ ਜਿਹੜਾ ਮੋਹਾਲੀ ਦੀ ਪੁਲਿਸ ਹੈ, ਇਹ ਕੁਝ ਕਰ ਰਹੀ ਹੈ।
ਕੁੰਬੜਾ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਤੋਂ ਪੀੜਤ ਆਏ ਨੇ, ਕੀ ਇਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਥਾਣੇ 'ਚ, ਆਪਣੇ ਏਰੀਆ ਥਾਣੇ 'ਚ ਸ਼ਿਕਾਇਤ ਦਿੱਤੀ ਹੈ? ਉਹਨਾਂ ਨਾਲ ਕਾਰਵਾਈ ਹੋਣ ਤੋਂ ਬਾਅਦ ਆਏ ਨੇ ਜਾਂ
ਮੈਂ ਕਿਹਾ ਜੀ ਗੱਲ ਕਰ ਲਈਏ, ਮਨਦੀਪ ਕੌਰ ਸਾਡੇ ਨਾਲ ਖੜੀ ਹੈ। ਇਹਨੂੰ ਪਿਛਲੇ 3 ਮਹੀਨੇ ਤੋਂ ਇਹ ਤਰਲੋ ਮੱਛੀ ਹੋਈ ਪਈ ਹੈ। ਪਹਿਲਾਂ ਇਹ ਸਿਟੀ ਥਾਣਾ ਖਰੜ ਚ ਕੇਸ ਦਰਜ ਹੁੰਦਾ, ਫੇਰ ਤਬਦੀਲ ਕਰਕੇ ਵੂਮਨ ਸੈੱਲ ਚ ਆ ਜਾਂਦਾ। ਵੂਮਨ ਸੈੱਲ ਦੀ ਇੰਚਾਰਜ ਜਿਹੜੀ ਹੈ, ਉਹ ਦੋਸ਼ੀ ਨੂੰ ਬਚਾਉਣ ਵਾਸਤੇ ਕਮਜ਼ੋਰ ਧਾਰਾਵਾਂ ਲਾ ਕੇ ਉਹਦੀ ਬਾਅਦ ਜ਼ਮਾਨਤ ਵੀ ਕਰਾ ਗਈ। 10 ਦਿਨ ਭੇਜਿਆ, 12 ਦਿਨ ਭੇਜਿਆ, ਜਿਹੜੇ ਬਾਕੀ ਦੋਸ਼ੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਜਿਹੜੀਆਂ ਬਣਦੀਆਂ ਧਾਰਾਵਾਂ ਉਹ ਨਹੀਂ ਲੱਗੀਆਂ, ਤਾਂ ਕਿ ਜੇ ਬਣਦੀਆਂ ਧਾਰਾਵਾਂ ਲੱਗ ਜਾਣ ਤਾਂ ਉਹ ਦੋਸ਼ੀ ਦੀ ਜਿਹੜੀ ਹੈ ਮੁੜ ਕੇ ਜ਼ਮਾਨਤ ਨਹੀਂ ਹੁੰਦੀ। ਬਾਕੀ ਦੋਸ਼ੀਆਂ ਦੇ ਮੋਬਾਈਲ ਰਿਕਵਰ ਕਰੇ। ਐਸੇ ਤਰ੍ਹਾਂ ਰਿਸ਼ੀ ਦਾਸ ਦੀ ਗੱਲ ਕਰ ਲਈਏ, ਪਿਛਲੇ 3-4 ਮਹੀਨੇ ਤੋਂ ਐਕਸੀਡੈਂਟ ਕੇਸ 'ਚ ਦੌੜਿਆ ਭੱਜਿਆ ਫਿਰ ਰਿਹਾ। ਮੈਂ ਵੀ ਫੋਨ ਕਰਿਆ, ਐਸਐਚਓ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਬੀਬੀ ਜਨਕੀ ਜੀ 14 ਲੱਖ ਦੀ ਠੱਗੀ ਹੋਈ ਹੈ, 70 ਸੈਕਟਰ ਥਾਣੇ ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਜਿਹੜੇ ਸਾਡੇ ਕੇਸ ਨੇ, ਇੱਕ ਐਸਸੀ ਕਮਿਸ਼ਨ ਜਿਹੜਾ ਹੈਗਾ ਪੰਜਾਬ ਦਾ, ਨੈਸ਼ਨਲ ਦਾ, ਉਹਦੇ ਆਰਡਰ ਹੋਏ ਨੇ। ਇਸੇ ਡੀਜੀਪੀ ਤੋਂ ਰਿਪੋਰਟ ਮੰਗੀ ਹੈ, ਉਹਨਾਂ ਨੇ 15 ਦਿਨ ਚ ਕਾਰਵਾਈ, ਟੇਕਨ ਐਕਸ਼ਨ ਰਿਪੋਰਟ ਮੰਗੀ ਸੀ। ਇਹ ਡੀਜੀਪੀ ਨੇ ਮੁੜ ਕੇ ਐਸਐਚਓ ਨੂੰ ਭੇਜ ਦਿੱਤੀ। ਐਸਐਚਓ ਕਹਿੰਦਾ ਬਿਆਨ ਲਿਖਣਾ ਹੈ ਜੀ ਐਸਆਈ। ਮੈਂ ਕਿਹਾ ਬਿਆਨ ਲਿਖਣ ਨੂੰ ਕਾਰਵਾਈ ਕਰਨ ਵਾਸਤੇ ਭੇਜਿਆ, ਇਹ 8 ਵਜੇ ਥਾਣੇ ਦਾ ਕੇਸ ਹੈ। ਅਲੱਗ-ਅਲੱਗ ਚਾਰ ਚਾਰ, ਚਾਰ ਪੰਜ ਥਾਣਿਆਂ ਦੇ ਕੇਸ ਨੇ, ਪੰਜ ਕੇਸ ਨੇ ਆਪਣੇ ਕੋਲੇ, ਜਿਨ੍ਹਾਂ ਦਾ ਅਸੀਂ ਮੰਗ ਪੱਤਰ ਤਿਆਰ ਕਰਿਆ। ਜੇ ਕੋਈ ਆ ਗਿਆ ਠੀਕ ਹੈ, 5-7 ਮਿੰਟ, ਨਹੀਂ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਦਾ ਪੁਤਲਾ 7 ਵਜੇ ਦੀਆਂ ਲਾਈਟਾਂ ਤੇ ਫੂਕਾਂਗੇ, ਤਾਂ ਕਿ ਜਿਹੜਾ ਉਹਦਾ ਰੰਗਲਾ ਪੰਜਾਬ, ਜਿਹੜੀ ਵੀਡੀਓ ਇਹ ਕਹਿੰਦੇ ਜੀ ਮੁੱਖ ਮੰਤਰੀ ਦੀ ਫੇਕ ਵੀਡੀਓ ਤੇ ਲੋਕਾਂ ਨੂੰ ਧੜਾਧੜ ਚੱਕ ਰਹੇ ਨੇ, ਪਰਚੇ ਦਰਜ ਹੋ ਰਹੇ ਨੇ, ਪਰ ਇਹ ਗੁੜੀਆ ਦੀ ਅਸਲ ਵੀਡੀਓ, ਓਰੀਜਨਲ ਵੀਡੀਓ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅੱਜ ਪਰਜਾ ਦੁਖੀ ਹੋਈ ਪਈ ਹੈ, ਰਾਜਾ ਨਜ਼ਾਰੇ ਲੈ ਰਿਹਾ ਆਪਣੇ।
ਕੁਮੜਾ ਸਾਹਿਬ, ਪੁਲਿਸ ਦੀ ਕਾਰਵਾਈ ਲੇਟ ਹੋਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ? ਕਿਆ ਕੋਈ ਸਿਆਸੀ ਦਬਾਅ ਦੇ ਵਿੱਚ ਕੰਮ ਕਰੇ ਕਿ ਪੁਲਿਸ ਜਾਣਬੁੱਝ ਕੇ ਕੋਈ ਕਾਰਵਾਈ ਕਰਨਾ?
ਉਸ ਜਿਵੇਂ ਕੰਨਾਂ 'ਚ ਰੂੰ ਦੇ ਦੀ ਹੁੰਦੀ, ਅੱਖਾਂ ਤੇ ਪੱਟੀਆਂ ਬੰਨੀਆਂ ਹੁੰਦੀਆਂ ਵੀ ਗਰਕ ਹੋ ਜੇ ਲੋਕ ਜਿੱਥੇ ਮਰਜ਼ੀ ਜਾਣ, ਅਸੀਂ ਤਾਂ ਆਪਣੀ ਐਸ਼ਪਰਸਤੀ ਕਰਨੀ ਹੈ।
ਸਿਆਸੀ ਦਬਾਅ ਵੀ ਲੱਗਦਾ ਹੋਊ।
ਸਿਆਸੀ ਦਬਾਅ ਵੀ ਪੈ ਜਾਂਦਾ ਹੈ। ਜਦੋਂ ਕਿਸੇ ਪੋਲੀਟੀਕਲ ਸਿਆਸੀ ਬੰਦੇ ਦਾ ਫੋਨ ਆ ਜਾਂਦਾ, ਉਹ ਐਸਐਚਓ ਕੋਈ ਕਾਰਵਾਈ ਨਹੀਂ ਕਰਦਾ। ਰਾਤ ਮੈਂ ਐਸਐਚਓ ਨੂੰ ਬੇਨਤੀ ਕਰੀ, ਕੋਈ ਗੱਲ ਨਹੀਂ ਐਸਐਚਓ ਸਾਹਿਬ, ਮੇਰਾ ਕੋਈ ਦੁਸ਼ਮਣ ਨਹੀਂ ਹੈ ਜਾਂ ਮੇਰਾ ਕੋਈ ਮਿੱਤਰ ਨਹੀਂ ਹੈ, ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਵਾਸਤੇ ਹੀ ਕਰਦੇ ਹਾਂ। ਤੁਸੀਂ ਜੇ ਸਾਡੀ ਮੰਗ ਹੈ ਤਾਂ ਮੰਗ ਪੱਤਰ ਸਾਡਾ ਕੋਈ ਵੀ ਬੰਦਾ ਆ ਕੇ ਲੈ ਜੇ, ਇਹ ਲੋਕਾਂ ਦੀ ਆਵਾਜ਼ ਸੁਣ ਕੇ ਇਹਨਾਂ ਦੀ ਕਾਰਵਾਈ ਕਰੋ।
ਤੇ ਜੀ ਪ੍ਰਸ਼ਾਸਨ ਨੂੰ ਕਿਹਾ, ਵੈਸੇ ਮੈਸੇਜ ਪਹੁੰਚਾਇਆ ਸੀ?
ਮੈਸੇਜ ਸਾਡਾ ਕੱਲ ਦਾ ਪ੍ਰੈਸ ਰਾਹੀਂ ਲੱਗਿਆ, 8 ਦਿਨ ਪਹਿਲਾਂ ਲੱਗਿਆ, ਰਾਤ ਦੀ ਗੱਲ ਹੋਈ ਹੈ। ਹੁਣ ਇਹ ਸੀਆਈਡੀ ਇੰਟੈਲੀਜੈਂਸੀ ਵਾਲਿਆਂ ਨਾਲ ਗੱਲ ਹੋ ਲਈ, ਭਾਈ ਅਸੀਂ ਨਹੀਂ ਤਾਂ ਪੁਤਲਾ ਫੂਕਾਂਗੇ 10-15 ਮਿੰਟ ਤੱਕ, ਜੇ ਕੋਈ ਅਫਸਰ ਆਣਾ ਚਾਹੁੰਦਾ ਹੈ, ਸਾਡਾ ਮੰਗ ਪੱਤਰ ਲੈ ਜਾਓ ਆ ਕੇ।
ਕੀ ਕਾਰਨ ਮੰਨਦੇ ਹੋ ਕਿ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਇਸ ਵੱਲ ਧਿਆਨ ਦੇ ਰਹੇ, ਆਏ ਦਿਨ ਤੁਹਾਡੇ ਮੋਰਚੇ ਤੇ ਧਰਨੇ ਲੱਗਦੇ, ਇਸ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾਂਦੇ ਆ, ਪੰਜਾਬ ਪੁਲਿਸ ਦੀ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਹੈ, ਕੀ ਕੀ ਕਾਰਨ ਕੀ ਮੰਨਦੇ ਹੋ ਦਾ?
ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਕਾਇਦਾ ਕਾਨੂੰਨ ਦੀ ਕੋਈ ਜਗ੍ਹਾ ਨਾਂ ਨਹੀਂ ਰਿਹਾ। ਹਰ ਸੜਕ ਜਿਹੜੀ ਹੈ ਪੰਜਾਬ ਦੀ ਧਰਨੇ ਨਾਲ ਭਰੀ ਪਈ ਹੈ। ਇੱਥੇ ਜਿਹੜਾ ਆਪਣੀ ਰੋਟੀਆਂ ਸੇਕਣ ਲਈ ਬਸ ਐਸੇ ਤਰ੍ਹਾਂ ਇੱਕ ਅੱਜ ਕੱਲ੍ਹ ਦੇਖਿਆ ਹੋਣਾ ਤੁਸੀਂ, ਜਿਹੜੇ ਸਾਡੇ ਮੁੱਖ ਮੰਤਰੀ ਹੈ, ਮੰਤਰੀ ਹੈ, ਏਡੀਜੀ ਹਰਿਆਣਾ ਦੇ ਕੋਲੇ, ਉਹ ਸਾਡਾ ਜਿਹੜਾ ਹੈਗਾ ਖੁਦਕਸ਼ੀ ਨੂੰ ਕਰਨੀ ਪਈ। ਅਸੀਂ ਐਸਸੀ ਕਰਕੇ ਉਹਦੀ ਹੈਲਪ ਕਰਦੇ ਹਾਂ, ਮਦਦ ਕਰਦੇ ਹਾਂ, ਲੋਕ ਗਏ ਹਮਦਰਦੀ ਕਰਕੇ ਉੱਤੇ ਇਕੱਠ ਹੋਇਆ। ਪਰ ਲੇਕਿਨ ਜਿਹੜੀ ਇਹਨਾਂ ਨੇ ਪੰਜਾਬ ਨੂੰ ਅੱਗ ਲੱਗੀ ਹੈ, ਪੰਜਾਬ 'ਚ ਪੀੜਤ ਲੋਕ ਤੁਹਾਡੀ ਮਕਾਨ ਦੇ ਰਹੇ, ਪਿੱਛੇ ਪਿੱਛੇ ਫਿਰ ਰਹੇ, ਤੁਸੀਂ ਇਹਨਾਂ ਦੀ ਖਬਰਸਾਰ ਲਓ। ਤੁਸੀਂ ਉੱਥੇ ਜਾ ਕੇ ਹਰਿਆਣੇ ਵਾਲਿਆਂ 'ਚ ਕੀ ਗੱਲ ਕਰਨ ਜਾ ਰਹੇ ਹੋ ਤੁਸੀਂ?
ਇਸ ਤੋਂ ਅਗਲਾ ਐਕਸ਼ਨ ਕੀ ਹੋਏਗਾ ਜਿਹੜਾ ਤੁਸੀਂ ਜੇ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ, ਪੁਤਲੇ ਫੂਕ ਰਹੇ ਹੋ ਅੱਜ ਲਾਈਟਾਂ ਤੇ?
ਅੱਜ ਮੁੱਖ ਮੰਤਰੀ ਦਾ ਪੁਤਲਾ ਫੂਕਾਂਗੇ ਅਸੀਂ, 15 ਦਿਨ ਬਾਅਦ ਡੀਜੀਪੀ ਪੰਜਾਬ ਦਾ ਪੁਤਲਾ ਫੂਕਾਂਗੇ ਤੇ ਇੱਥੇ ਜਿਹੜਾ ਰੋਪੜ ਦਾ ਨਵਾਂ ਰੇਂਜ ਦਾ ਡੀਆਈਜੀ ਹੈ, ਨਾਲ ਇਹਦਾ ਫੂਕਾਂਗੇ। ਜੇਕਰ ਸਾਨੂੰ ਨਾ ਮਿਲਿਆ, ਅਸੀਂ 2 ਹਫ਼ਤੇ ਦਾ ਸਮਾਂ ਦਿੰਦੇ ਹਾਂ ਅੱਜ ਵੀ, 2 ਹਫ਼ਤੇ ਤੋਂ ਬਾਅਦ ਡੀਆਈਜੀ ਰੂਪਨਗਰ ਅਤੇ ਡੀਜੀਪੀ ਪੰਜਾਬ ਦਾ ਪੁਤਲਾ 2 ਹਫ਼ਤੇ ਤੋਂ ਬਾਅਦ ਫੂਕਾਂਗੇ, ਜੇਕਰ ਇਹ ਲੋਕਾਂ ਨੂੰ ਨਹੀਂ ਇਨਸਾਫ ਮਿਲਦਾ।
ਕੁਮੜਾ ਦਾ ਆਖਰੀ ਸਵਾਲ ਹੈਗਾ, ਜ਼ਿਆਦਾਤਰ ਪੀੜਿਤ ਜਿਹੜੀਆਂ ਮਹਿਲਾਵਾਂ ਨੇ ਤੇ ਮਹਿਲਾ ਕਮਿਸ਼ਨ ਵੀ ਇੱਥੇ ਹੈਗੇ ਨੇ, ਉਹ ਵੀ ਸੁਣਵਾਈ ਨਹੀਂ ਹੋ ਰਹੀ ਹੈ, ਤੇ ਫਿਰ ਮਹਿਲਾ ਕਮਿਸ਼ਨ ਦਾ ਫਾਇਦਾ?
ਮਹਿਲਾ ਕਮਿਸ਼ਨ ਜਿਹੜੀ ਬੁਰੀ ਤਰ੍ਹਾਂ ਫੇਲ ਹੋ ਗਈ, ਐਸਸੀ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਸੂਚਨਾ ਅਧਿਕਾਰ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਮਨੁੱਖੀ ਅਧਿਕਾਰ ਕਮਿਸ਼ਨਾਂ ਦੀ ਜੇ ਕਹੇ ਤਾਂ ਉਹਦੀ ਟਰਾਲੀ ਭਰ ਲਓ ਇੱਥੇ ਪੰਜਾਬ 'ਚ, ਪਰ ਉਹ ਚਿੱਟੇ ਹਾਥੀ ਸਾਬਤ ਹੋ ਰਹੇ, ਕਿਸੇ ਵੀ ਬੰਦੇ ਨੂੰ ਉਹਨਾਂ ਦਾ ਫਾਇਦਾ ਨਹੀਂ। ਉਹ ਸਿਰਫ ਦਾ ਸਿਰਫ ਆਪਣੇ ਜਿਹੜੇ ਸਿਆਸੀ ਲੋਕ ਸੀ ਉਹਨਾਂ ਨੂੰ ਸੀਟਾਂ ਦੇ ਦਿੱਤੀਆਂ, ਉਹ ਆਪਣੇ ਆਨੰਦ ਮਾਣ ਰਹੇ ਗੱਡੀਆਂ ਦਾ, ਕਾਰਾਂ ਦਾ, ਨੌਕਰ ਚਾਕਰਾਂ ਦਾ।
ਪਰਚਾ ਪਲੱਸ 145 ਦਾ ਪਰਚਾ ਲੱਗੇਗਾ ਤੇ ਉਹਨਾਂ ਨੂੰ ਇਹ ਮਤਲਬ ਪੂਰੀ ਸਪੋਰਟ ਕਰ ਰਹੇ ਜਿਨ੍ਹਾਂ ਦੀ 6 ਮਹੀਨੇ ਪਹਿਲਾਂ ਦੀ ਰਜਿਸਟਰੀ ਬਣੀ ਹੈ, ਯੂਪੀ ਬਿਹਾਰ ਦੇ ਲੋਕ ਹੈ ਜੀ, ਉਹਨਾਂ ਦੇ ਪੋਲ ਗੜਵਾਉਂਦੇ ਹੈ ਜੀ। ਹੁਣ ਰੀਸੈਂਟਲੀ ਇਹਨਾਂ ਨੇ ਆਪਣੀ ਬਾਉਂਡਰੀ ਵਾਲ ਕਰ ਲਈ ਸੀ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਜਿਹੜੇ ਦੂਸਰੇ ਓਪੋਜ਼ਿਟ ਪਾਰਟੀ ਹੈ ਜੀ, ਇਹਨਾਂ ਨੇ ਉਹਨਾਂ ਦੇ ਮੇਨ ਗੇਟ ਦਾ ਲੋਕ ਤੋੜ ਕੇ 18 ਤਰੀਕ ਨੂੰ ਤੇ ਬਾਊਂਸਰ ਲਿਆਏ ਜੀ ਉਹ ਨਾਲ ਤੇ ਆਪਣਾ ਕੁਝ ਬਾਈਕ ਤੇ ਸਮਾਨ ਅੰਦਰ ਰੱਖ ਦਿੱਤਾ। 112 ਤੇ ਪੁਲਿਸ ਕੰਪਲੇਂਟ ਦਿੱਤੀ ਗਈ, ਐਸਐਚਓ ਸਾਹਿਬ ਨੂੰ ਬਾਈ ਫੋਨ ਦੱਸਿਆ ਗਿਆ ਜੀ। ਇਸ ਤੋਂ ਇਲਾਵਾ ਚਾਰ ਐਪਲੀਕੇਸ਼ਨਸ ਹੋਰ ਅਸੀਂ ਐਡਮਿਨਿਸਟ੍ਰੇਸ਼ਨ ਕੋਲ ਮੂਵ ਕੀਤੀਆਂ, ਪਰ ਟਿਲ ਡੇਟ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਬਾਈਕ ਵੀ ਉਵੇਂ ਖੜੇ ਹੈ ਜੀ ਅੰਦਰ ਤੇ ਸਮਾਨ ਵੀ ਇਸ ਤਰ੍ਹਾਂ ਹੀ ਉਵੇਂ ਪਿਆ ਜੀ ਅੰਦਰ। ਮੇਰੀ ਇਹੀ ਪ੍ਰਸ਼ਾਸਨ ਤੋਂ ਮੰਗ ਹੈ ਜੀ ਕਿ ਇਹ ਜਿਹੜਾ ਸਬ ਰਜਿਸਟਰਾਰ ਆਫਿਸ ਮੋਹਾਲੀ ਹੈ ਜੀ, ਜਦੋਂ ਇੱਕ ਰਜਿਸਟਰੀ ਇਹਨਾਂ ਨੇ 1996 ਵਿੱਚ ਬਣਾ ਦਿੱਤੀ ਇੱਕ ਪਲੋਟ ਦੀ, ਤੇ ਉਸ ਪਲੋਟ ਦੀਆਂ ਚਾਰ ਚਾਰ ਰਜਿਸਟਰੀਆਂ ਜਿਵੇਂ ਫੋਟੋ ਸਟੇਟ ਦੀ ਮਸ਼ੀਨ ਚੋਂ ਪੇਪਰ ਨਿਕਲਦੇ ਆ, ਉਵੇਂ ਰਜਿਸਟਰੀਆਂ ਕਿਵੇਂ ਨਿਕਲ ਰਹੀਆਂ? ਇਹ ਅਧਿਕਾਰੀ ਜਿਹੜੇ ਮਿਲੇ ਹੋਏ ਆ ਜੀ, ਪਲੱਸ ਐਸਡੀਐਮ ਮੈਡਮ ਨੂੰ ਕਮ ਸੇ ਕਮ ਚਾਰ ਵਾਰੀ ਅਸੀਂ ਰਿਮਾਈਂਡਰ ਦੇ ਚੁੱਕੇ ਐਪਲੀਕੇਸ਼ਨ ਦੁਆਰਾ। ਐਸਡੀਐਮ ਮੈਡਮ ਨੂੰ, ਡੀਸੀ ਮੈਡਮ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਜਿਹੜਾ 96 ਅਸੀਂ ਰਜਿਸਟਰੀ ਕਰਵਾਈ ਹੈ ਪਲੋਟ ਦੀ, ਇਹ ਪਲੋਟ ਰਾਜਕੁਮਾਰੀ ਦਾ ਹੈ ਜਾਂ ਇਹ ਜਿਹੜੇ ਚਾਰ ਬੰਦੇ ਆ, ਅਲਤਾਫ, ਹਰੂਨ, ਸ਼ਕੀਰ, ਅਜੇ ਕੁਮਾਰ, ਜਾਂ ਇਹਨਾਂ ਦਾ ਹੈ। ਪਿਛਲੇ 2 ਸਾਲਾਂ ਤੋਂ ਇਹ ਆਈਏਐਸ, ਆਈਪੀਐਸ ਅਧਿਕਾਰੀ ਨੂੰ ਇਹ ਨਹੀਂ ਪਤਾ ਚੱਲ ਰਿਹਾ ਜੀ। ਮੇਰੀ ਮਾਨ ਸਰਕਾਰ ਤੋਂ ਇਹੀ ਮੰਗ ਹੈ ਜੀ ਕਿ ਇਸ ਸਾਡੇ ਕੇਸ ਦੇ ਵਿੱਚ ਜਿਹੜੇ ਛੋਟੇ ਮੋਟੇ ਅਧਿਕਾਰੀ ਆ ਪਟਵਾਰੀ ਲੈਵਲ ਦੇ, ਇਹਨਾਂ ਤੇ ਤਾਂ ਕਾਰਵਾਈ ਚਲੋ ਹੋਏਗੀ ਹੋਏਗੀ, ਅੱਜ ਨਹੀਂ ਕੱਲ੍ਹ ਹੋਏਗੀ ਹੋਏਗੀ। ਮੇਰੀ ਮੰਗ ਮਾਨ ਸਾਹਿਬ ਤੋਂ ਇਹੀ ਹੈ ਕਿ ਜੇ ਤੁਸੀਂ ਜਨਤਾ ਨਾਲ ਵਾਅਦਾ ਕੀਤਾ ਕਿ 0% ਟੋਲਰੈਂਸ ਤੇ ਕੰਮ ਕਰੇਗੀ ਕਰਪਸ਼ਨ ਪ੍ਰਤੀ ਸਰਕਾਰ, ਤਾਂ ਜਿਹੜੇ ਆਈਏਐਸ, ਆਈਪੀਐਸ, ਆਈਏਐਸ ਅਧਿਕਾਰੀ ਹੈ ਜੀ, ਇਹਨਾਂ ਦੇ ਖਿਲਾਫ ਮਿਸਾਲੀ ਕਾਰਵਾਈ ਹੋਈ। ਜੇ ਇਹ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਜਿਹੜਾ ਤੁਹਾਡਾ ਕਥਨੀ ਕਰਨੀ ਵਿੱਚ ਮਾਨ ਸਾਹਿਬ ਫਰਕ ਹੋਏਗਾ। ਬਸ ਮੇਰੀ ਇਹੀ ਬੇਨਤੀ ਹੈ ਜੀ। Thank you.
जय संविधान। मेरा एक्सीडेंट 27 जुलाई 2025 को शाही माजरा के नेड़े हो गया। मैं हॉस्पिटल एडमिट हो गया, HMH hospital है वहीं शाही माजरा। पुलिस को खबर दी डॉक्टर ने, ना तो वो मेरा बयान लेना आया और ना ही कोई कंप्लेंट किसी प्रकार की, कुछ नहीं किया पुलिस ने। मैंने, मेरे बच्चे खुद गए कंप्लेंट लिखाने थाने, एक फेस के थाने। वहाँ पर कुछ लिख के बोले कि ठीक है, आपकी कंप्लेंट लिख ली, जाओ। मैं गया, थोड़ा ठीक हुआ तो एक आध हफ्ते बाद बोले ठीक है, बुलाते हैं, ऑटो वाले को बुलाते हैं, और नंबर वंबर उसका ऑटो वाले का नंबर पूरा नंबर दे दिया गया। वो कहाँ का रहने वाला कौन है वो भी बता दिया गया, मगर पुलिस की कार्रवाई जीरो है। 3 महीने बीत जाने के बाद भी SHO साहब से मिला, कुमड़ा साहब ने फोन भी किया, बोले हाँ ठीक है, देखेंगे उसको, थपेड़े उपड़े मार देंगे और गरीब है वो भी, मतलब सीधा है कि पैसे पूसे ले लिए हैं, पुलिस कार्रवाई नहीं करना चाहती। तो मैं यही चाहता हूं कि कुमड़ा साहब की अगुवाई में आप सबके सहयोग से जितने भी पीड़ित हैं सबको इंसाफ मिलना चाहिए और जल्दी ही इंसाफ नहीं मिला तो मैं अपने परिवार को लेके एक पीस के थाने कुमड़ा साहब की अगुवाई में अनिश्चितकालीन धरने पर बैठ जाऊंगा। धन्यवाद।
ਮੇਰੇ ਨਾਲ ਬਹੁਤ ਠੱਗੀ ਹੋਈ, ਬੇਟਾ ਬਣ ਕੇ ਮੈਨੂੰ ਲੁੱਟ ਕੇ ਲੈ ਗਿਆ। 14 ਲੱਖ ਰੁਪਈਆ ਮੇਰੇ ਕੋਲ ਲੈ ਗਿਆ।
ਗੱਲ ਕਰੋ, ਗੱਲ ਕਰੋ, ਗੱਲ ਕਰੋ, ਬੋਲੋ ਰੋਣਾ ਨਹੀਂ।
3 ਤੋਲੇ ਸੋਨਾ ਵੀ ਲੈ ਗਿਆ। ਰੋਜ਼ ਆਉਂਦਾ ਸੀ ਮੇਰੇ ਕੋਲ, ਰੋਟੀ ਵੀ ਖਾਣੀ। 10 ਸਾਲ ਤੋਂ ਆ ਰਿਹਾ ਸੀਗਾ, ਰੋਜ਼ ਰੋਟੀ ਸਵੇਰੇ ਹੀ ਆ ਜਾਣਾ, ਮੰਮੀ ਇਹ ਬਣਾ ਦਿਓ, ਮੰਮੀ ਇਹ ਬਣਾ, ਮੰਮੀ ਦਾ ਰਿਸ਼ਤਾ ਬਣਾ ਕੇ ਮੈਨੂੰ ਲੁੱਟ ਕੇ ਲੈ ਗਿਆ। ਮੈਂ ਦੱਸੋ ਕੀ ਕਰਾਂ? ਮੈਂ ਤਾਂ ਇੰਨੀ ਤੰਗ ਹੋ ਗਈ ਹਾਂ। ਇੱਕ ਦਿਨ ਮੇਰਾ ਦਿਲ ਕਰ ਰਿਹਾ ਵੀ ਇਹਦੀ ਕੋਠੀ ਦੇ ਅੱਗੇ ਜਾ ਕੇ, ਖਰੜ ਦੇ ਰਹਿੰਦਾ ਹੈ ਸੰਦੀਪ ਸੂਦ, ਕਰਮਚੰਦ ਸੂਦ ਦਾ ਮੁੰਡਾ ਹੈ, ਨਰਿੰਦਰ ਸੂਦ ਦਾ ਭਤੀਜਾ ਹੈ, ਜਿਹੜਾ ਪੁਲਿਸ ਨਰਿੰਦਰ ਸੂਦ ਹੈ ਉਹਦਾ ਭਤੀਜਾ ਹੈ। ਮੇਰਾ ਦਿਲ ਕਰਦਾ ਕਿ ਇਹਦੀ ਕੋਠੀ ਜਾ ਕੇ ਅੱਗੇ ਜਾਨ ਦੇ। ਇੰਨਾ ਹੀ ਗੰਦਾ ਬੰਦਾ ਨਿਕਲਿਆ, ਘਰ ਰੋਟੀਆਂ ਖਾ ਕੇ ਤੂੰ ਲੁੱਟ ਕੇ ਲੈ ਗਿਆ, ਕਮ ਸੇ ਕਮ ਤੂੰ ਸ਼ਰਮ ਕਰ। ਮੈਂ ਮੰਦਰ ਦੇ ਕੱਪੜੇ ਸੀਨੀ ਆ, ਮੈਂ ਮੰਦਰ ਦੇ ਮੂਰਤੀਆਂ ਦੇ ਕੱਪੜੇ ਸੀ ਸੀ ਕੇ ਉਹਨੂੰ ਪੈਸੇ ਦਿੱਤੇ। ਕਹਿੰਦਾ ਤੁਹਾਡੇ ਮੈਂ ਪੈਸੇ ਕਦੀ ਨਹੀਂ ਖਾਵਾਂਗਾ, ਮੈਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗਾ। ਮੇਰੀ ਅੱਧੀ ਮੁਹਾਲੀ ਮੇਰੇ ਕੋਲ ਹੈ, 10 ਫੇਸ ਕੋਠੀ ਹੈ, ਹੈ ਕੁਛ ਵੀ ਨਹੀਂ ਉਹਦੇ ਕੋਲ। ਏਦਾਂ ਸਾਨੂੰ ਲੁੱਟ ਕੇ ਪਿਆਰ ਨਾਲ ਲੈ ਗਿਆ। ਮੈਂ
ਤੇ ਮੇਰੀ ਕੰਪਲੇਨ ਅਗਸਤ ਤੋਂ 125 ਨੰਬਰ ਕੰਪਲੇਨ ਜੋ ਬਹੁਤ ਮਸ਼ਹੂਰ ਹੋ ਚੁੱਕੀ ਹੈ ਮਹਿਲਾ ਕਮਿਸ਼ਨਰ ਦੇ ਕੋਲ ਤੇ ਐਸਐਸਪੀ ਦੇ ਕੋਲ। ਤੇ ਹੁਣ ਅਮਨ ਮੈਡਮ ਜਿਹੜੀ ਐਸਐਚਓ ਹੈ ਮਹਿਲਾ ਵੂਮੈਨ ਸੈੱਲ ਦੀ, ਜਦੋਂ ਮੈਂ ਉਹਨਾਂ ਕੋਲ ਗਈ ਤੇ ਉਹਨਾਂ ਨੇ ਕਿਹਾ ਕਿ ਮਹਿਲਾ ਜਿਹੜੀਆਂ ਮਤਲਬ ਔਰਤਾਂ ਨੇ ਉਹਨਾਂ ਵਿੱਚ ਪੇਸ਼ੈਂਸ ਨਹੀਂ ਹੈਗੀ। ਤੇ ਹੁਣ 3 ਮਹੀਨੇ ਹੋ ਚੁੱਕੇ ਹੈ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਸੀਂ ਪਹਿਲਾਂ ਧਰਨਾ ਵੀ ਦਿੱਤਾ ਸੀਗਾ ਮਹਿਲਾ ਕਮਿਸ਼ਨਰ ਦੇ ਤੇ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਵੀ ਤੁਹਾਡੀ ਕਾਰਵਾਈ ਹੋਈ ਪਈ ਹੈ ਤੇ ਜਲਦੀ ਉਹ 'ਤੇ ਮੈਂ ਕਾਰਵਾਈ ਛੇਤੀ ਕਰਵਾ ਦੂੰਗੀ। ਸ਼ਰਮ ਆਉਂਦੀ ਹੈ ਇਹ ਗੱਲ ਦੱਸਦੇ ਹੋਏ ਕਿ ਜਿਵੇਂ ਕਿ ਹੁਣ ਕੁਛ ਕੁ ਦਿਨ ਪਹਿਲਾਂ ਹੀ ਪੈਸਿਆਂ ਦੇ ਨਾਲ ਡੀਆਈਜੀ ਭੁੱਲਰ ਚੱਕ ਹੋਏ ਨੇ, ਤੇ ਮੈਂ ਕਹਿਣਾ ਚਾਹੁੰਦੀ ਹਾਂ ਵੀ ਇਹਦੇ ਨਾਲ ਨਾਲ ਐਸਐਸਪੀ ਦੀ ਵੀ ਕਾਰਵਾਈ ਹੋਈ ਜਾਵੇ, ਕਿਉਂਕਿ ਐਸਐਸਪੀ ਨੇ ਹੀ ਮੇਰੀ ਐਪਲੀਕੇਸ਼ਨ ਮਾਰਕ ਕੀਤੀ ਸੀਗੀ ਤੇ ਐਸਐਸਪੀ ਦੇ ਹਰ ਰੋਜ਼ ਮੈਨੂੰ ਧੱਕੇ ਖਾਣੇ ਪੈ ਰਹੇ ਨੇ ਜਾ ਕੇ, ਤੇ ਕਿੱਥੋਂ ਇਨਸਾਫ ਮਿਲੂਗਾ? ਉਮੀਦ ਤਾਂ ਹੈ ਨਹੀਂ, ਤੇ ਕੋਸ਼ਿਸ਼ ਕਰਦੇ ਆ ਤੇ ਉਹ ਛੱਡਣੀ ਵੀ ਨਹੀਂ। ਤੇ ਕਾਰਵਾਈ ਜਿਹੜਾ ਮੁਲਾਜ਼ਮ ਜਿਹਨੇ ਇਹ ਸਭ ਕੁਝ ਕੀਤਾ ਉਹ ਸ਼ਰੇਆਮ ਘੁੰਮਦਾ, ਤੇ ਜਿਹੜਾ ਪੀੜਤ ਹੈ ਉਹ ਧੱਕੇ ਖਾਂਦਾ ਫਿਰ ਰਿਹਾ ਹੈ। ਕਿੱਥੋਂ ਦਾ ਇਨਸਾਫ ਹੈ ਇਹ?
ਤੇ ਮੈਂ ਜਿੱਦਾਂ ਪਹਿਲੇ ਵੀ ਬਹੁਤ ਇੰਟਰਵਿਊ ਦੇ ਚੁੱਕੀ ਹਾਂ, ਮੇਰੀ ਇੱਕ FIR ਸੀਗੀ ਤੇ ਦਲਜੀਤ ਸਿੰਘ ASI ਨੇ ਮੈਨੂੰ ਇੱਕ ਕਾਗਜ਼ ਦਾ ਟੁਕੜਾ ਫੜਾਇਆ ਹੋਇਆ ਸੀਗਾ ਕਿ ਤੁਹਾਡੇ ਘਰ ਵਾਲੇ ਤੇ ਅਸੀਂ ਮਤਲਬ FIR ਕਰਤੀ ਆ, 334 ਨੰਬਰ ਧਾਰਾ ਲਾਤੀ ਆ, 67 IT act ਲਗਾਤਾ ਸੀਗਾ, ਜਿਹੜੀ ਮੇਰੀ ਸੋਸ਼ਲ ਮੀਡੀਆ ਤੇ ਉਹਨੇ ਵੀਡੀਓ ਇੱਕ ਵਾਇਰਲ ਕੀਤੀ ਹੋਈ ਸੀ।
ਬਟ ਉਸ ਤੇ ਕੋਈ ਕਾਰਵਾਈ ਨਹੀਂ ਸੀ ਹੋਈ ਕਿਉਂਕਿ ਉਹ ਦੂਜੀ ਪਾਰਟੀ ਨਾਲ ਰਲ ਚੁੱਕੇ ਸੀਗੇ। ਉਸ ਤੋਂ ਹਰੈਸ਼ ਹੋ ਕੇ ਮੈਂ ਚੇਅਰਮੈਨ ਕੋ ਗਈ, ਮੈਂ ਐਸਐਚਓ ਕੋ ਗਈ, ਡਿਪਟੀ ਸਾਹਿਬ ਕੋ ਗਈ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਐਸਐਸਪੀ ਸਾਹਿਬ ਦੇ ਤਿੰਨ ਦਰਖਾਸਤਾਂ ਦਿੱਤੀਆਂ, ਉਸ ਤੋਂ ਬਾਅਦ ਵੀ ਮੇਰੀ ਕਿਤੇ ਕਾਰਵਾਈ ਨਹੀਂ ਹੋਈ। ਜਦੋਂ ਮੈਂ ਮਤਲਬ ਕਿ ਧਰਨਾ ਲਾਏ, ਮੈਂ ਇਹਨਾਂ ਦਾ ਪਿੱਠ ਸਿਆਪਾ ਬਹੁਤ ਜ਼ਿਆਦਾ ਕਰਿਆ, ਠੀਕ ਹੈ, ਤਾਂ ਜਾ ਕੇ ਇਹਨਾਂ ਨੇ ਮੇਰਾ ਘਰ ਵਾਲਾ ਅਰੈਸਟ ਕੀਤਾ। 10 ਦਿਨ ਬਾਅਦ ਜਦੋਂ ਮੈਂ ਪੁਲਿਸ ਵਾਲਿਆਂ ਨੂੰ ਪੁੱਛਦੀ ਹਾਂ ਕਿ ਹਾਂਜੀ ਮੈਮ, ਤੁਸੀਂ ਜਿਹੜੇ ਬਾਕੀ ਜਿਨ੍ਹਾਂ ਕੋਲ ਮੇਰੀ ਵੀਡੀਓ ਸੀ, ਤੁਸੀਂ ਉਹਨਾਂ ਨੂੰ ਕਾਹਤੇ ਨਹੀਂ ਅਰੈਸਟ ਕਰਿਆ? ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਸਾਨੂੰ ਬੰਦੇ ਨਹੀਂ ਲੱਭਦੇ, ਇਹ ਨਹੀਂ ਕਰਦੇ। ਪਹਿਲੇ ਵੀ ਮੇਰਾ ਘਰ ਵਾਲਾ ਬਾਹਰ ਜੀਰਕਪੁਰ ਵਾਲੀ ਸਾਈਡ ਤੇ ਕਾਨਫਰੰਸਾਂ ਦਿੰਦਾ ਸੀ, ਸਾਰਾ ਕੁਝ ਦਿੰਦਾ। ਜਦੋਂ ਪੁਲਿਸ ਵਾਲਿਆਂ ਕੋਲ ਜਾਂਦੇ ਸੀ, ਉਹਨਾਂ ਨੂੰ ਬੰਦਾ ਨਹੀਂ ਸੀ ਲੱਭਦਾ, ਠੀਕ ਹੈ। ਹਰ ਕੁਝ ਪ੍ਰੂਫ ਮੇਰੇ ਕੋਲ ਹੋਣ ਦੇ ਬਾਵਜੂਦ ਵੀ ਪੁਲਿਸ ਵਾਲਿਆਂ ਨੇ ਕਿਤੇ ਕਾਰਵਾਈ ਨਹੀਂ ਕੀਤੀ, ਕਿਤੇ ਮੇਰਾ ਉਹਨਾਂ ਨੇ ਸਾਥ ਨਹੀਂ ਦਿੱਤਾ, ਠੀਕ ਹੈ। ਹੁਣ ਵੀ ਆਹ ਤੁਸੀਂ ਦੇਖ ਸਕਦੇ ਹੋ, ਜਿਹੜੇ ਮੈਂ ਪੇਪਰ ਲੈ ਕੇ ਆ ਰਹੀ ਹਾਂ, ਮੈਂ ਉਸ ਬੰਦਿਆਂ ਦੀ ਜ਼ਮਾਨਤ ਰਿਜੈਕਟ ਕਰਵਾ ਕੇ ਆ ਰਹੀ ਹਾਂ। ਮੈਨੂੰ ਖੱਜਲ ਖੁਆਰ ਕਰ ਰਹੀ ਹੈ ਪੁਲਿਸ ਇੰਨੀ ਜ਼ਿਆਦਾ। ਤੇ ਜਦੋਂ ਮੈਂ ਅਮਨਦੀਪ ਮੈਡਮ ਕੋਲ ਜਾਂਦੀ ਹਾਂ ਤੇ ਉਹ ਕਹਿੰਦੀ ਮੈਨੂੰ ਪਤਾ ਵੀ ਨਹੀਂ ਹੈਗਾ। ਜਦ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਮੇਰੇ ਕਾਰਵਾਈ ਹੋ ਕੀ ਰਹੀ ਹੈ ਮੇਰੇ ਤੇ, ਮਤਲਬ ਮੇਰਾ ਕੇਸ ਕਿਵੇਂ ਚੱਲ ਰਿਹਾ ਵਾ, ਤੇ ਮਤਲਬ ਸਾਰੀ ਜਗ੍ਹਾ ਤੇ ਮੈਂ ਉਹਨਾਂ ਦੀਆਂ ਰਿਜੈਕਟਾਂ ਕਰਾਵਾਂ ਜ਼ਮਾਨਤਾਂ, ਮੈਂ ਇਹਨਾਂ ਨੂੰ ਪੁੱਛਾਂ, ਮੈਂ ਇਹਨਾਂ ਨੂੰ ਫੋਨ ਕਰਾਂ, ਸਭ ਕੁਝ ਮੈਂ ਹੀ ਕਰਨਾ, ਤੇ ਫਿਰ ਪੁਲਿਸ ਕਾਹਤੋਂ ਬੈਠੀ ਆ ਉੱਥੇ?
ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਫੇਸ 7 ਦੀਆਂ ਲਾਈਟਾਂ ਤੋਂ ਦੂਰ। ਇਹ ਜਿੰਨੇ ਵੀ ਵਿਕਟਮ ਨੇ, ਇਹ ਸਾਰੇ ਪੁਲਿਸ ਦੇ ਨਾਲ ਕਨੈਕਟਡ ਨੇ। ਮੈਂ ਪੁਲਿਸ ਨੂੰ ਇਹ ਬੇਨਤੀ ਕਰਦਾ ਕਿ ਜੇਕਰ ਵਿਕਟਮ ਜਿਹੜਾ ਵਾ, ਸਭ ਤੋਂ ਪਹਿਲਾਂ ਤੇ ਉਹ ਥਾਣੇ ਜਾਂਦਾ, ਤੇ ਥਾਣੇ 'ਚ ਉਹਨੂੰ ਕੋਈ ਮਦਦ ਨਹੀਂ ਮਿਲਦੀ ਤੇ ਉਹ ਫਿਰ ਕਿੱਥੇ ਜਾਊ? ਉਹਦਾ ਫਿਰ ਇੱਕੋ ਹੀ ਹੱਲ ਆ ਕਿ ਹੱਥਾਂ ਬਾਜ਼ ਕਰਾ ਲਿਆ ਵੈਰੀ ਆਏ ਦਾ ਰਾਜ। ਉਹ ਫਿਰ ਸੰਸਥਾ ਕੋਲ ਆਉਂਦਾ, ਸਾਡੇ ਵਰਗੀਆਂ ਸੰਸਥਾ ਫਿਰ ਇਹਨਾਂ ਦਾ ਜਲੂਸ ਕੱਢਦੀਆਂ। ਜਦੋਂ ਜਲੂਸ ਕੱਢਦੀਆਂ ਤੇ ਫਿਰ ਇਹ ਤਰਲੇ ਮਾਰਦੇ ਆ ਪਰ ਤੁਸੀਂ ਸਾਡਾ ਜਲੂਸ ਨਾ ਕੱਢੋ, ਤੁਸੀਂ ਵਿਕਟਮ ਨੂੰ ਭੇਜੋ। ਉਹ ਫਿਰ ਵਿਕਟਮ ਨੂੰ ਭੇਜਦੇ ਆ ਤੇ ਉਹ ਵਿਕਟਮ ਨੂੰ ਜਿਹੜਾ ਵਾ ਚਾਪਲੂਸੀ ਕਰਕੇ ਉਹਨਾਂ ਵਿਕਟਮ ਨੂੰ ਜਿਹੜਾ ਵਾ ਉਹ ਤਸੱਲੀ ਦਿੰਦੇ ਆ, ਪਰ ਉਹਦਾ ਮਾਮਲਾ ਹੱਲ ਨਹੀਂ ਕਰਦਾ। ਇਸ ਕਰਕੇ ਬਲੌਂਗੀ ਥਾਣਾ ਜਾਂ ਕੋਈ ਵੀ ਥਾਣਾ, ਬਲੌਂਗੀ ਥਾਣੇ ਵੀ ਇੱਕ ਮਾਮਲਾ ਸਾਡਾ ਹੱਲ ਕੀਤਾ ਸੀ, ਅਸੀਂ ਉਹਦਾ ਸ਼ੁਕਰੀਆ ਅਦਾ ਕੀਤਾ ਸੀ। ਅਸੀਂ ਉਸ ਨੂੰ ਜਿਹੜਾ ਸਰੋਪਾ ਦੇ ਕੇ ਮਾਣ ਬਖਸ਼ਾਇਆ ਸੀ, ਉਹਦੀ ਬੜੀ ਇੱਜ਼ਤ ਹੋਈ। ਪਰ ਹੁਣ ਬਲੌਂਗੀ ਥਾਣੇ ਵਾਲੀ ਜਿਹੜਾ ਵਾ, ਉਹ ਹੀ ਜਿਹੜਾ ਵਾ ਸਾਡੇ ਵਿਕਟਮਾਂ ਦਾ ਵੈਰੀ ਬਣ ਗਿਆ। ਇਸ ਕਰਕੇ ਮੈਂ ਡੀਐਸਪੀ ਸਾਹਿਬ ਜਿਹੜਾ ਆਪਣੇ ਇਸ ਜ਼ਿਲ੍ਹੇ ਨੂੰ, ਤਿੰਨਾਂ ਜ਼ਿਲ੍ਹਿਆਂ ਨੂੰ ਲੀਡ ਕਰਦਾ, ਚੌਂ ਥਾਣਿਆਂ ਨੂੰ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਮਾਮਲਾ ਹੱਲ ਕਰੋ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।
ਐਸਡੀਐਮ ਨੇ ਡਿਸੀਜਨ ਕਰਨਾ, ਜਿਹੜਾ ਸੀਨੀਅਰ ਸਿਟੀਜ਼ਨ ਹੈ, ਉਹਨੂੰ ਐਸਡੀਐਮ ਨੇ ਡਿਸੀਜਨ ਕਰਨਾ। ਪਹਿਲੀ ਅਦਾਲਤ, ਮੁੱਢਲੀ ਅਦਾਲਤ ਐਸਡੀਐਮ ਸ਼ੁਰੂ ਹੋ ਜਾਂਦੀ ਹੈ, ਨਾ ਕਿ ਇਹ ਬੜੇ ਠੋਕਰਾਂ ਖਾਣ। ਜਦ ਬੀਬੀ ਨੂੰ ਇਨਸਾਫ ਮਿਲ ਜਾਵੇ ਤੇ ਸ਼ਾਇਦ ਤੁਰਦੇ ਜਦ ਪਤਾ ਲੱਗੂਗਾ ਉੱਥੇ ਉਹਨੂੰ ਕੋਰਟ 'ਚ ਜ਼ਿਆਦਾ ਆਰਡਰ ਹੋਣਗੇ, ਉਹ ਆਰਡਰਾਂ ਦਾ ਕੋਈ ਫਾਇਦਾ ਨਹੀਂ। ਜਿਉਂਦੇ ਜੀ ਇਹ ਲੈਣਾ ਤਾਂ ਤਕਰੀਬਨ ਇਹਦਾ ਸਮਾਂ ਹੋਣਾ ਚਾਹੀਦਾ। ਅਸੀਂ ਮਾਨਯੋਗ ਚੀਫ ਜਸਟਿਸ ਨੂੰ ਸੁਪਰੀਮ ਕੋਰਟ ਨੂੰ, ਮਾਨਯੋਗ ਚੀਫ ਜਸਟਿਸ ਹਾਈ ਕੋਰਟ ਨੂੰ, ਇਹਨਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜਿਹੜਾ ਸੀਨੀਅਰ ਸਿਟੀਜ਼ਨ ਦਾ ਕੇਸ ਹੈ, ਉਹ ਟ੍ਰਾਇਲ ਜਿਹੜਾ ਹੈਗਾ ਉਹ ਜਲਦੀ ਅਪ ਅਪ ਚਲੇਗਾ, ਤਾਂ ਇਸ ਕਰਕੇ ਲੋਕਾਂ ਨੂੰ ਇਨਸਾਫ ਮਿਲ ਸਕਦਾ ਹੈ।
ਮੇਰੀ ਪ੍ਰਸ਼ਾਸਨ ਨੂੰ ਸਿਰਫ ਇੱਕ ਛੋਟੀ ਜਿਹੀ ਬੇਨਤੀ ਹੈ, ਕਿਹਦੀ ਜ਼ਮੀਨ ਕਿਹਦੀ ਹੈ, ਇਹ ਜੇ ਪ੍ਰਸ਼ਾਸਨ ਨੂੰ 3 ਮਹੀਨੇ, 6 ਮਹੀਨੇ, 3 ਸਾਲ ਨਹੀਂ ਸਮਝ ਆਉਂਦਾ, ਕਿਹੜੀ ਲੇਡੀ ਦੀ ਕੀ ਤਕਲੀਫ ਹੈ, ਜੇ 3 ਮਹੀਨੇ, 6 ਮਹੀਨੇ, ਸਾਲ ਸਾਲ ਤੱਕ ਨਹੀਂ ਸਮਝ ਆਉਂਦਾ, ਇਨਵੈਸਟੀਗੇਸ਼ਨ ਜਨਰਲ ਪਬਲਿਕ ਜਾਣਦੀ ਹੈ ਕਿੱਦਾਂ ਹੋਣੀ ਹੈ, ਕਿਹਦਾ ਕਬਜ਼ਾ ਕਿੱਦਾਂ ਰਿਸਟੋਰ ਹੋਣਾ ਹੈ। ਸ਼ਰੀਫ ਆਦਮੀ ਸਿਵਾਏ ਥਾਣੇ ਦੇ ਜੇ ਜਾਵੇ ਤੇ ਜਾਵੇ ਕਿੱਥੇ? ਤੇ ਜੇ ਸਰਕਾਰ ਸੁਣਵਾਈ ਹੀ ਨਹੀਂ ਕਰੂਗੀ, ਅਫਸਰ ਸੁਣਵਾਈ ਹੀ ਨਹੀਂ ਕਰੂਗਾ, ਤੇ ਜੇ ਬਚਾਉਣ ਵਾਲਾ ਹੀ ਪਕਸ਼ ਦੇ ਨਾਲ ਰਲ ਕੇ ਲੋਕਾਂ ਦਾ ਹੱਕ ਖਾਣਾ ਸ਼ੁਰੂ ਕਰ ਦੂਗਾ, ਤੇ ਜਨਤਾ ਜਾਊਗੀ ਕਿੱਥੇ? ਸਾਨੂੰ ਕੀ ਲੋੜ ਹੈ ਇਸ ਪ੍ਰਸ਼ਾਸਨ ਦੀ? ਸਾਨੂੰ ਕੀ ਲੋੜ ਹੈ ਇਸ ਅਫਸਰਾਂ ਦੀ? ਸਾਨੂੰ ਕੀ ਲੋੜ ਹੈ ਇਸ ਸਰਕਾਰ ਦੀ ਜਿਹੜੀ ਸਾਨੂੰ ਬਚਾ ਹੀ ਨਹੀਂ ਸਕਦੀ? ਆਪਾਂ ਕਿਉਂ ਟੈਕਸ ਦੇ ਪੈਸੇ ਦਿੰਦੇ ਆ? ਕਿਉਂ ਵਿਸ਼ਵਾਸ ਕਰਦੇ ਹਾਂ ਸਰਕਾਰ ਤੇ? ਕਿਉਂ ਵਿਸ਼ਵਾਸ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੇ ਕਿ ਇਹ ਸਾਨੂੰ ਬਚਾਊਗੀ, ਤੇ ਸਾਡੀ ਕੋਈ ਸੁਣਵਾਈ ਨਹੀਂ, ਕੋਈ ਬਚਾਅ ਨਹੀਂ। ਕਿੰਨਾ ਟਾਈਮ ਲੱਗਦਾ ਹੈ, ਕਿੰਨੀ ਸਮਝ ਲੱਗਦੀ ਹੈ ਇਹ ਜਾਣਨ ਚ ਕਿ ਸੱਚੀ ਗੱਲ ਕੀ ਹੈ, ਸਹੀ ਕੀ ਹੋਣਾ ਚਾਹੀਦਾ ਹੈ, ਕਿਹਨੂੰ ਫੜਨਾ ਜ਼ਰੂਰੀ ਹੈ, ਕਿਹੜਾ ਬੰਦਾ ਇਹਦੇ ਪਿੱਛੇ। ਪੁਲਿਸ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬਿਨਾਂ ਕਿਸੇ ਕਾਰਵਾਈ ਕਰੇ ਜਿਹੜਾ ਰੋਂਦਾ ਉਹਨੂੰ ਰੋਲੀ ਜਾਂਦੀ ਹੈ, ਤੇ ਧੱਕਾਸ਼ਾਹੀ ਦਾ ਇੱਕ ਹਥਿਆਰ ਬਣ ਗਿਆ ਪੁਲਿਸ ਪ੍ਰਸ਼ਾਸਨ। ਮੇਰੀ ਬੇਨਤੀ ਹੈ ਸਰਕਾਰ ਨੂੰ, ਇਸ ਮੋਰਚੇ ਨੂੰ ਤੇ ਕੁਮਰਾ ਸਾਹਿਬ ਨੂੰ ਕਿ ਇਹ ਸਾਡਾ ਨੇਤਰਤਵ ਕਰਨ ਤੇ ਸਾਨੂੰ ਇਨਸਾਫ ਦਿਲਾਉਣ 'ਚ ਸਾਡੀ ਮਦਦ ਕਰਨ। ਬਹੁਤ ਬਹੁਤ
ਮੈਂ ਪ੍ਰਧਾਨ ਬੋਲ ਰਿਹਾ ਹਾਂ। ਅਸੀਂ ਇਹ ਮਤਲਬ ਜਿਤਨੇ ਰਿਟਾਇਰ ਪਰਸਨ ਹੈਗੇ ਆ, ਅਸੀਂ ਜਨ ਕਲਿਆਣ ਸੇਵਾ ਸੁਸਾਇਟੀ ਬਣਾਈ ਹੋਈ ਹੈ। ਤੇ ਜਿਸ ਤਰ੍ਹਾਂ ਯਾਨੀ ਕਿ ਲੋਕਾਂ ਦੀ ਕੋਈ ਵੀ ਯਾਨੀ ਕਿ ਸ਼ਿਕਾਇਤ ਹੁੰਦੀ ਹੈ, ਕੋਈ ਪ੍ਰੋਬਲਮ ਹੁੰਦੀ ਹੈ, ਕੁਛ ਹੈ, ਤਾਂ ਉਹਨਾਂ ਨੂੰ ਅਸੀਂ ਯਾਨੀ ਕਿ ਕਰਾਉਂਦੇ ਹਾਂ, ਯਾਨੀ ਕਿ ਸਾਡੀ ਇਹ ਸੁਸਾਇਟੀ ਜਿਹੜੀ ਹੈ। ਅਸੀਂ ਯਾਨੀ ਕਿ ਪਿਛਲੀ ਪੰਚਾਇਤ ਨੂੰ ਐਪਲੀਕੇਸ਼ਨ ਦਿੱਤੀ ਹੈ ਯਾਨੀ ਕਿ ਸਾਨੂੰ ਯਾਨੀ ਕਿ ਧਰਮਸ਼ਾਲਾ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਏ। ਉਹਨਾਂ ਨੇ ਮਾਤਾ ਪਾ ਕੇ ਸਰਪੰਚ ਨੇ ਸਾਨੂੰ ਯਾਨੀ ਕਿ ਜਨ ਕਲਿਆਣ ਸੇਵਾ ਸੁਸਾਇਟੀ ਨੂੰ ਜਗ੍ਹਾ ਦੇ ਦਿੱਤੀ। ਅਸੀਂ ਯਾਨੀ ਕਿ ਉਸ ਦੇ ਵਿੱਚ ਚਾਰ ਦੀਵਾਰੀ ਕਰਕੇ ਗੇਟ ਲਗਾਤਾ ਤੇ ਦੋ ਤਿੰਨ ਯਾਨੀ ਕਿ ਹਾਲ ਵੀ ਬਣਾ ਦਿੱਤੇ ਤੇ ਧਰਮਸ਼ਾਲਾ ਦਾ ਵੀ ਯਾਨੀ ਕਿ ਅਸੀਂ ਢਾਂਚਾ ਤਿਆਰ ਕੀਤਾ ਹੋਇਆ ਹੈ।
ਤੇ ਜਿਹੜੀ ਹੁਣ ਪੰਚਾਇਤ ਆਈ ਹੈ ਜੀ ਜੁਝਾਰ ਨਗਰ ਦੇ ਵਿੱਚ, ਇਹਨਾਂ ਨੇ ਦੂਸਰੇ ਦਿਨ ਹੀ ਰਾਤ ਨੂੰ ਤਾਲਾ ਯਾਨੀ ਕਿ ਤੋੜ ਕੇ ਤੇ ਆਪਣੇ ਤਾਲੇ ਲਗਾ ਕੇ ਉਹਦਾ ਬੰਦਾ ਗਿਆ। ਜਦ ਅਸੀਂ ਕਿਹਾ ਵੀ ਯਾਨੀ ਕਿ ਇਹ ਕਿਉਂ ਯਾਨੀ ਕਿ ਕਰ ਰਹੇ, ਤੇ ਕਹਿੰਦੇ ਆ ਵੀ ਇਹ ਸਾਡੀ ਆਪਣੀ ਜਗ੍ਹਾ ਹੈ, ਸਾਡੀ ਆਪਣੀ ਮਰਜ਼ੀ ਹੈ।
ਹਾਂਜੀ ਮਨਦੀਪ ਜੀ, ਤੁਹਾਡਾ ਮਸਲਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਹਾਲੇ ਤੱਕ ਸੋਲਵ ਨਹੀਂ ਹੋਇਆ?
ਨਹੀਂ ਸਰ, ਬਿਲਕੁਲ ਸੋਰਟ ਆਊਟ ਨਹੀਂ ਹੋਇਆ। ਇਹਨਾਂ ਨੇ ਇੱਕ ਮੇਰਾ ਵੂਮਨ ਸੈੱਲ ਵਾਲੀ 8 ਫੇਸ ਅਮਨਦੀਪ ਕੌਰ ਮੈਮ ਨੇ ਇੱਕ ਨਾ ਮੇਰਾ ਮੂੰਹ ਬੰਦ ਕਰਾਉਣ ਲਈ ਮੇਰਾ ਘਰ ਵਾਲਾ ਅਰੈਸਟ ਕੀਤਾ ਸੀ ਤੇ ਦੀਵਾਲੀ ਤੋਂ ਪਹਿਲਾਂ ਹੀ ਉਹਨੂੰ ਇਹਨੇ ਜ਼ਮਾਨਤ ਵੀ ਦਿੱਤੀ, ਠੀਕ ਹੈ। ਨਾ ਇਹਨੇ ਧਾਰਾ ਵੱਧ ਲਵਾਈ, ਨਾ ਇਹਨੇ ਲੱਕੀ ਧਾਲੀਵਾਲ ਫੜਿਆ, ਨਾ ਮੈਨੂੰ ਬੁਲਟ ਫੜਿਆ, ਠੀਕ ਹੈ। ਕੋਈ ਇਹਨੇ ਫੋਨ ਨਹੀਂ ਰਿਕਵਰ ਕੀਤਾ। ਮੇਰੀ ਪੈਨ ਡਰਾਈਵ, MLR ਸਾਰਾ ਕੁਝ ਇਹਦੇ ਕੋਲ ਸੀਗਾ। ਕੋਰਟ 'ਚ ਜਾ ਕੇ ਬੋਲਦੇ ਨਹੀਂ ਸੀ, ਪੁਤਲੇ ਵਾਂਗ ਖੜੇ ਰਹਿੰਦੇ ਸੀਗੇ। ਤੇ ਅੱਜ ਮੈਂ ਉਸੇ ਕਰਕੇ ਇੱਥੇ ਆਈ ਹਾਂ ਕਿ ਮੇਰੇ ਜਿਹੜੀ ਬਣਦੀ ਧਾਰਾ ਮੇਰੇ ਤੇ ਉਹ ਲਾਈ ਜਾਵੇ ਮੇਰੇ ਘਰ ਵਾਲੇ ਤੇ, ਠੀਕ ਹੈ। ਮੇਰੀ ਸੱਸ ਨੂੰ, ਬੁਲਟ ਨੂੰ, ਲੱਕੀ ਧਾਲੀਵਾਲ ਨੂੰ ਫੜਿਆ ਜਾਵੇ, ਠੀਕ ਹੈ, ਤਾਂ ਕਿ ਜਿਹੜੀ ਮੇਰੀ ਕਾਰਵਾਈ ਰਹਿ ਗਈ ਆ ਉਹ ਪੂਰੀ ਹੋ ਸਕੇ। ਹਾਂਜੀ।
ਤੇ ਹੁਣ ਅੱਗੇ ਕੀ ਕਾਰਵਾਈ ਲਈ ਕਿੱਥੇ ਕਾਰਵਾਈ ਖੜੀ ਹੈ?
ਸਰ, ਖੜੀ ਇੱਥੇ ਹੈ ਕਿ ਕੋਈ ਕਾਰਵਾਈ ਕਰ ਰਹੀ ਨਹੀਂ, ਐਕਸ਼ਨ ਲੈ ਹੀ ਨਹੀਂ ਰਹੇ। ਮੇਰਾ ਫੋਨ ਇਹਨਾਂ ਨੇ ਰੱਖ ਲਿਆ ਜਿੱਥੋਂ ਵੀਡੀਓ ਆਈ ਸੀ, ਪਰ ਜਿੰਨਾ ਲੋਕਾਂ ਕੋਲ ਮੇਰੀ ਹੋਰ ਵੀਡੀਓ ਪਈ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈ ਰਹੀ, ਠੀਕ ਹੈ। ਬਾਹਰੋਂ ਬਾਹਰ ਐਂਟੀਸੈਪਟਰ ਅਗਲੇ ਬੇਲ ਬਣਾਈ, ਬੇਲ ਮਤਲਬ ਲਗਾਈ ਜਾਂਦੇ ਆ। ਅੱਜ ਵੀ ਉਹਨਾਂ ਦੀ ਬੇਲ ਰਿਜੈਕਟ ਕਰਵਾ ਕੇ ਆਈ ਆ ਮੈਂ ਕੋਰਟ ਚੋਂ, ਠੀਕ ਹੈ। ਤੇ ਜਦੋਂ ਮੈਂ ਪੁਲਿਸ ਵਾਲਿਆਂ ਨੂੰ ਪੁੱਛਦੀ ਆ, ਕਹਿੰਦੇ ਮੈਡਮ ਸਾਨੂੰ ਤਾਂ ਕੁਝ ਪਤਾ ਹੀ ਨਹੀਂ। ਅਮਨਦੀਪ ਕੌਰ ਅੱਜ ਮੇਰੇ ਤੇ 751 ਕਰਨਾ ਚਾਹੁੰਦੀ ਹੈ ਕਿ ਜੇ ਤੂੰ ਨਾ ਹਟੀ ਤਾਂ ਅਸੀਂ ਤੇਰੇ ਤੇ ਕਰਾਂਗੇ। ਮੈਨੂੰ ਇਹ ਨਹੀਂ ਸਮਝ ਆਉਂਦੀ ਸਰ, ਜਦ ਅਸੀਂ ਜਿਹੜੇ ਹਨਾ ਮੁਜਰਮ ਨੇ, ਜਿਹੜੇ ਮਤਲਬ ਜਿਨ੍ਹਾਂ ਨੇ ਇੰਨਾ ਕੁਝ ਕੀਤਾ, ਉਹ ਅੱਜ ਖੁੱਲ੍ਹੇਆਮ ਘੁੰਮਦੇ ਪਏ ਆ ਤੇ ਜਿਨ੍ਹਾਂ ਦਾ ਸਾਡੇ ਵਰਗਿਆਂ ਦਾ ਕਸੂਰ ਨਹੀਂ ਹੈ, ਉਹ ਅਸੀਂ ਰੋਲਦੇ ਪਏ ਆ, ਠੀਕ ਹੈ। Thank you sir.
ਹਾਂਜੀ ਮਨਦੀਪ ਜੀ, ਕੀ ਅੱਜ ਮਸਲਾ ਹੈਗਾ ਤੁਹਾਡਾ ਤੇ ਕੀ ਤੁਹਾਡੀ ਮੰਗ ਹੈ?
ਮਸਲਾ ਸਰ ਉਹੀ ਹੈ ਜੀ ਪੁਰਾਣਾ, ਜਿਹੜਾ 2023 ਤੋਂ ਪੈਂਡਿੰਗ ਹੈ। ਇਹ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਮੋਹਾਲੀ ਦਾ। ਇਹ ਹੁਣ ਰਾਜਕੁਮਾਰੀ ਜੀ 72 ਈਅਰ ਓਲਡ ਹੈ, ਇਹਨਾਂ ਦੀ ਆਪਣਾ ਪਲਾਟ ਹੈਗਾ ਜੁਝਾਰ ਨਗਰ ਵਿੱਚ।
ਦੇਖੋ, ਲੋਕਾਂ ਦਾ ਪਤਾ ਲੱਗਾ।
ਤੇ ਹੁਣ 28 29 ਸਾਲ ਪੁਰਾਣਾ ਪਲਾਟ ਤੇ ਬੰਦਾ ਜਿਹੜਾ ਪ੍ਰਸ਼ਾਸਨ ਚ ਹੈਗਾ, ਇਹ ਹੁਣ ਪ੍ਰਸ਼ਾਸਨ ਇਹ ਜਿਹੜਾ ਜਿਨ੍ਹਾਂ ਨੇ ਫਰਵਰੀ ਦੇ ਵਿੱਚ ਰਜਿਸਟਰੀ ਕਰਵਾਈ ਹੈ, ਇਹ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਹੁਣ ਇਹ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਕਬਜ਼ਾ ਦਿਵਾਉਣ ਦੇ ਵਿੱਚ ਲੱਗੇ ਹੋਏ ਆ ਜੀ।
ਆਏ ਹਾਏ, ਬਾਅਦ ਚੋਂ ਕਹਿ ਰਹੀ ਹਾਂ।
ਔਰ ਜਿਹੜੇ ਉਹਨਾਂ ਨੇ ਕਾਗਜ਼ ਬਣਾਏ ਹੋਏ ਸਬ ਰਜਿਸਟਰ ਮੋਹਾਲੀ ਦੇ ਦਫ਼ਤਰ ਚੋਂ, ਉਹ ਬਿਲਕੁਲ ਫੇਕ ਹੈ ਜੀ, ਕਿਉਂਕਿ ਇੱਕ ਪਲਾਟ ਦੇ ਚਾਰ ਚਾਰ ਕਾਗਜ਼ ਕਿਵੇਂ ਬਣ ਸਕਦੇ ਆ? ਇਹ ਹੁਣ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਹੜੀ ਕਿ ਨਹੀਂ ਹੋ ਰਹੀ। ਇਹ ਪ੍ਰਸ਼ਾਸਨ ਇਹ ਚੀਜ਼ ਨੂੰ ਦਬਾਉਣਾ ਚਾਹੁੰਦਾ ਹੈ, ਕਿਉਂਕਿ ਜੇ ਇਨਵੈਸਟੀਗੇਟ ਹੋਏਗਾ ਤੇ ਉਹ ਪ੍ਰਸ਼ਾਸਨਿਕ ਅਧਿਕਾਰੀ ਇਹਦੇ ਵਿੱਚ ਫਸ ਰਹੇ ਹੈ ਜੀ। ਇਹ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਹੈ।
ਹੁਣ ਇਸ ਟਾਈਮ ਕਿਹਦਾ ਕਬਜ਼ਾ ਹੈਗਾ ਉਹਦੇ ਤੇ, ਕੌਣ?
ਇਸ ਟਾਈਮ ਵੀ ਕਬਜ਼ਾ ਜਿਹੜਾ ਬਾਉਂਡਰੀ ਵਾਲ ਹੈ, ਇਹਨਾਂ ਨੇ ਕੀਤੀ ਸੀ, ਗੇਟ ਲਵਾਇਆ ਸੀ 18 ਤਰੀਕ ਨੂੰ, ਜਿਹੜਾ ਕਿ ਸ਼ਾਮ ਨੂੰ ਇਹਨਾਂ ਨੇ ਆ ਕੇ ਜਿਹੜਾ ਸਰਪੰਚ ਹੈ ਪੀਕੇ ਡਿਕਿਓਰ ਹੈ ਜੀ, ਬਿਹਾਰ ਦੇ ਪ੍ਰੋਪਰਟੀ ਡੀਲਰ ਹੈ ਤੇ ਹੋਰ ਪ੍ਰਵਾਸੀ ਯੂਪੀ ਦੇ ਹੈਗੇ ਬੰਦੇ, ਉਹਨਾਂ ਨੇ ਬ੍ਰੇਕ ਕਰਤਾ ਇਹ ਮੰਨ ਲਓ ਕਿ ਸ਼ਾਮੀ ਈਵਨਿੰਗ 18 ਤਰੀਕ ਨੂੰ ਬਲੌਕ ਤੇ ਦੋ ਬਾਈਕ ਤੇ ਕੁਝ ਸਮਾਨ ਮੰਜੇ ਵਗੈਰਾ ਰੱਖਤੇ ਆਪਣੇ ਤੇ ਤਾਲਾ ਉਹਨਾਂ ਨੇ ਆਪਣਾ ਲਗਾਇਆ ਹੋਇਆ ਜੀ। ਉਹ 112 ਨੰਬਰ ਡਾਇਲ ਕਰਕੇ ਪੁਲਿਸ ਨੂੰ ਮੌਕਾ ਦਿਖਾਇਆ ਜੀ। ਮੌਕਾ ਦਿਖਾਉਣ ਤੋਂ ਬਾਅਦ ਬਾਈ ਫੋਨ SHO ਸਾਹਿਬ ਨੂੰ ਇੰਟੀਮੇਟ ਕੀਤਾ ਗਿਆ ਤੇ ਨੈਕਸਟ ਡੇ ਚਾਰ ਐਪਲੀਕੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਮੂਵ ਕੀਤੀਆਂ ਗਈਆਂ ਜੀ, ਪਰ ਟਿਲ ਡੇਟ ਹਜੇ ਤੱਕ ਕੋਈ ਕਾਰਵਾਈ ਨਹੀਂ ਜਨਾਬ ਹੋਈ। ਤੇ ਬਸ ਅਸੀਂ ਕਬਜ਼ਾ ਸਾਡਾ ਹੀ ਹੈ, ਲੇਕਿਨ ਤਾਲਾ ਉਹਨਾਂ ਨੇ ਫੋਰਸਫੁਲੀ ਲਾ ਕੇ ਸਮਾਨ ਰੱਖਿਆ ਹੋਇਆ ਹੈ।
Thank you.